ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਈਡੀ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਜਿਹੜਾ ਮਨੀ ਲਾਂਡਰਿੰਗ ਐਕਟ ਪ੍ਰੀਵੈਂਸ਼ਨ ਐਕਟ, ਉਹਨਾਂ ਦੇ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਉਹਨਾਂ ਤੋਂ ਜਿਹੜਾ ਕਾਫੀ ਕਰੋੜਾਂ ਰੁਪਇਆ ਵੀ ਬਰਾਮਦ ਹੋਇਆ।
ਪਹਿਲਾਂ ਵਿਜੀਲੈਂਸ ਨੇ ਇਹ ਗੱਲ ਕਹੀ ਸੀ ਕਿ 2000 ਕਰੋੜ ਰੁਪਏ ਦਾ ਘਟਾਲਾ, ਤੁਹਾਨੂੰ ਯਾਦ ਹੋਣਾ, ਤੇ ਚਲਾਨ ਪਤਾ ਕਿੰਨੇ ਦਾ ਦਿੱਤਾ? 2 ਲੱਖ ਰੁਪਏ ਦਾ। ਔਰ ਪਿਓਰਲੀ ਜਿਹੜਾ ਆ ਵੈਂਡੇਟਾ ਹੈਗਾ, ਔਰ ਜਿਹਦੇ ਵਿੱਚ ਆਮ ਆਦਮੀ ਪਾਰਟੀ ਔਰ ਬੀਜੇਪੀ ਰਲ ਕੇ ਜਿਹੜਾ ਕਾਂਗਰਸ ਦੇ ਜਿਹੜੇ ਵੀ ਚੰਗੇ ਲੀਡਰਸ ਹੈਗੇ ਆ, ਉਹਨਾਂ ਨੂੰ ਟਾਰਗੇਟ ਕਰ ਰਹੇ ਆ, ਤਾਂ ਕਿ ਔਰ ਜਿਹੜੇ ਮਿਲ ਜਾਂਦੇ ਆ ਉਹਨਾਂ ਨੂੰ ਫਿਰ ਸਾਈਡ ਤੋਂ ਕੱਢ ਦਿੱਤਾ ਜਾਂਦਾ।
ਪਰ ਅਧਿਕਾਰੀ ਵੱਲੋਂ ਇੱਕ ਵੱਡੀ ਸਟੇਟਮੈਂਟ ਦੇਣਾ, ਤੁਸੀਂ ਉਹਨੂੰ ਕਹਿ ਰਹੇ ਹੋ ਕਿ ਸਿਰਫ 2 ਲੱਖ ਰੁਪਏ।
ਨਹੀਂ, ਅਸੀਂ ਬੇਸਿਕਲੀ ਚੈਲੰਜ ਕਰਾਂਗੇ ਇਸ ਗੱਲ ਨੂੰ। ਅਸੀਂ ਜਿੱਥੇ ਜਿੱਥੇ ਵੀ ਲੀਗਲੀ ਔਰ ਅਦਰਵਾਈਜ਼ ਪਬਲਿਕ ਪਲੇਟਫਾਰਮ ਤੇ ਬਿਲਕੁਲ ਇਹਨੂੰ ਚੈਲੰਜ ਕਰਾਂਗੇ, ਕਿਉਂਕਿ ਇਹ ਪਿਓਰਲੀ ਅਸਲੀ ਗੱਲ ਹੈ ਕਿ ਜਿਹੜਾ ਸਰਕਾਰ ਜਿਹੜੀ ਆ ਉਹ ਬਿਲਕੁਲ ਧੱਕਾ ਕਰ ਰਹੀ ਹੈ।
ਪ੍ਰਗਟ ਜੀ, ਕੀ ਗੱਲਬਾਤ ਹੋਈ? ਤੁਸੀਂ ਹੁਣ ਅੰਦਰ ਵੀ ਮਿਲੇ ਆਪਣੇ ਸਾਥੀ ਨਾਲ?
ਨਹੀਂ, ਅੰਦਰ ਨਹੀਂ ਮਿਲਣ ਨਹੀਂ ਦਿੱਤਾ ਕਿਸੇ ਨੂੰ, ਨਹੀਂ ਕਿਸੇ ਨੂੰ ਮਿਲਣ
ਨਹੀਂ ਗੱਲਬਾਤ ਕਰਨ ਦਿੱਤੀ? ਅਧਿਕਾਰੀ ਬੋਲੇ ਕੁਝ ਤੁਹਾਡੇ ਨਾਲ? ਗੱਲਬਾਤ ਕੀਤੀ ਇਹਨਾਂ ਨੇ ਅਧਿਕਾਰੀਆਂ ਨੇ?
ਨਹੀਂ। ਉਹ ਕਹਿੰਦੇ ਤੁਸੀਂ ਨਹੀਂ ਮਿਲ ਸਕਦੇ, ਅਸੀਂ ਮੈਡੀਕਲ ਕਰਾ ਰਹੇ ਹੈਗੇ ਆ, ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਐਕਟ ਹੈਗਾ ਇਹ ਲਾਇਆ ਹੈਗਾ, ਔਰ ਜਿਹੜੇ ਅਸੀਂ ਕਿਹਾ ਵੀ ਸਾਨੂੰ ਡਾਕੂਮੈਂਟਸ ਪ੍ਰੋਵਾਈਡ ਕਰ ਦਿਓ ਤਾਂ ਕਿ ਅਸੀਂ ਇਹਦਾ ਜਿਹੜਾ ਲੀਗਲੀ ਅਪੋਜ਼ ਕਰਾਂਗੇ।
Bharat Bhushan Ashu ਦੀ ਤਬੀਅਤ ਠੀਕ ਹੈ?
ਹਾਂ, ਨਹੀਂ, ਬਿਲਕੁਲ ਠੀਕ ਆ, he is good in good spirit, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਹੁਣ ਉਹਨਾਂ ਨੂੰ ਇੱਥੋਂ ਦੇ ਕਿੱਥੇ ਲਿਜਾਇਆ ਜਾਵੇਗਾ ਮੈਡੀਕਲ ਕਰਵਾ ਕੇ, ਕੁਝ ਜਾਣਕਾਰੀ?
ਮੇਰਾ ਖਿਆਲ ਹੈ ਕਿ ਇਹਨਾਂ ਨੂੰ ਜਿਹੜਾ ਹੁਣ ਤਾਂ ਉੱਥੇ ਹੀ ਰੱਖਿਆ ਜਾਊਗਾ, ਔਰ ਸਵੇਰੇ ਮੈਨੂੰ ਲੱਗਦਾ ਕਿ ਜਿਹੜਾ ਹੈਗਾ ਮੇਰਾ ਖਿਆਲ ਰਿਮਾਂਡ ਲਈ ਪੇਸ਼ ਕੀਤਾ ਜਾਊਗਾ।
ਚੰਡੀਗੜ੍ਹ ਮੋਹਾਲੀ।
ਉਸ 2 ਲੱਖ ਰੁਪਏ ਦੀ, ਸਿਰਫ 2 ਲੱਖ ਰੁਪਏ ਦੀ, ਉਹ ਵੀ ਠੇਕੇਦਾਰਾਂ ਦੇ ਉੱਤੇ, ਉਹ ਵੀ ਕਿਸੇ Bharat Bhushan Ashu ਤੇ ਨਹੀਂ, ਠੇਕੇਦਾਰਾਂ ਤੇ 2 ਲੱਖ ਰੁਪਏ ਦਾ ਚਲਾਨ ਜਿਹੜਾ ਉਹ ਪੇਸ਼ ਕੀਤਾ।